ਕਈ ਸਾਲ ਦੁਨੀਆ ਦੀ ਰਾਜਨੀਤੀ ਸੋਚਦੀ ਰਹੀ, ਐਸਾ ਕੋਈ ਤਰੀਕਾ ਸਿੱਖ ਜਿਹਦੇ ਨਾਲ ਹਾਰ ਜੇ। ਕਿਹਦੇ ਵਿੱਚ ਹੌਸਲਾ ਸੀ ਖੰਡੇ ਵਿੱਚੋਂ ਜੰਮਿਆਂ ਨੂੰ ਅੱਖ ਵਿੱਚ ਅੱਖ ਪਾ ਕੇ ਸਿੱਧਾ ਲਲਕਾਰ ਜੇ। ਸਦੀਆਂ ਦੀ ਖੋਜ ਪਿੱਛੋਂ ਸਾਹਮਣੇ ਇਹ ਗੱਲ ਆਈ, ਮੁੱਕਣਾ ਨਹੀਂ ਸਿੱਖ ਲੱਕ ਸੂਲੀ ਦੇ ਕੋਈ ਚਾੜ੍ਹ ਜੇ। ਇਹਨਾਂ ਨੂੰ ਮੁਕਾਉਣ ਦਾ ਹੈ ਇੱਕੋ ਹੀ ਤਰੀਕਾ ਬਸ, ਸਿੱਖ ਦੀ ਜੇ ਪਿੱਠ ਤੇ ਕੋਈ ਸਿੱਖ ਛੁਰਾ ਮਾਰ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਣੇ ਨਾਲ ਇੱਕ ਨੌਜਵਾਨ ਹੈ ਸਾਡਾ ਇਹ ਬੱਚਾ, ਜਿਨ੍ਹਾਂ ਨੇ ਪਿਛਲੀ ਵਾਰ ਦੀ ਜਿਹੜੀ ਕਵਰੇਜ ਦੇਖੀ ਹੋਊਗੀ, ਉਹਨਾਂ ਨੇ ਦੇਖਿਆ ਹੋਣਾ ਇਸ ਮੁੰਡੇ ਨੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ CID ਜਿਹੜਾ ਇੱਕ ਧਾਰਮਿਕ ਗੀਤ ਸੀ, ਉਹ ਬਹੁਤ ਵਧੀਆ ਢੰਗ ਦੇ ਨਾਲ ਸੁਣਾਇਆ ਸੀ। ਮੁੰਡੇ, ਕੀ ਨਾਮ ਆ?
ਮੇਰਾ ਨਾਮ ਅਗਾਜ਼ਪ੍ਰੀਤ ਸਿੰਘ ਆ।
ਕਿਹੜੀ ਜਗ੍ਹਾ ਤੋਂ ਆ ਤੁਸੀਂ?
ਮੈਂ ਪੈਸੀਫਿਕਾ ਤੋਂ ਆ।
ਪੈਸੀਫਿਕਾ ਤੋਂ ਆਇਆ ਆ। ਅੱਜ ਕਿਸ ਗੀਤ ਦੇ ਨਾਲ ਹਾਜ਼ਰੀ ਲਵਾਉਣੀ, ਕਿਹੜਾ ਧਾਰਮਿਕ ਗੀਤ ਸੁਣਾਉਣਾ ਆ?
ਮੈਂ ਅੱਜ ਗਦਾਰ ਕੌਮੀ ਦਰਦ ਦਾ ਸੁਣਾਉਣਾ।
ਅੱਛਾ, ਮੈਨੂੰ ਇਹ ਦੱਸੋ ਵੀ ਤੁਹਾਡੀ ਇਸ ਚੀਜ਼ ਦੇ ਵਿੱਚ ਦਿਲਚਸਪੀ ਕਦੋਂ ਤੋਂ ਬਣੀ ਆ?
ਮੈਨੂੰ ਲੱਗਦਾ ਜਦੋਂ ਮੈਂ ਪਹਿਲਾਂ, ਮੈਨੂੰ ਲੱਗਦਾ 9 ਸਾਲ ਦਾ ਸੀਗਾ, ਮੈਂ ਇੱਕ YouTube ਤੇ ਇੱਕ ਧਾਰਮਿਕ ਗਾਣਾ ਸੀਗਾ, ਉਹਦਾ ਨਾਮ ਸੀਗਾ, ਮੈਨੂੰ ਲੱਗਦਾ, ਕੀ ਹੋ ਗਿਆ, ਇਹ ਬਾਜ ਇਕੱਲਾ ਹੈ। ਤੇ ਜਦੋਂ ਮੈਂ ਸੁਣਾਈ, ਜਦੋਂ ਮੈਂ ਸੁਣਿਆ, ਬਹੁਤ ਮੇਰੇ, ਲਾਈਕ, it was really ਬਹੁਤ ਡੀਪ ਸੀਗਾ। ਤੇ ਮੈਂ ਮੰਮੀ ਨੂੰ ਪੁੱਛਿਆ ਸੀ, ਮੈਂ ਇੱਕ ਕਹਿ ਸਕਦਾ, ਲਾਈਕ, ਉੱਥੇ, ਕਿਉਂਕਿ ਮੈਂ ਇੱਕ ਵਾਰ ਮੈਂ ਇੱਥੇ ਕਹਿਣਾ ਸੀ, ਪਰ ਮੰਮਾ ਨੇ ਕਿਹਾ ਸੀ, "ਹਾਂਜੀ, ਹਾਂਜੀ, ਠੀਕ ਆ," ਪਰ ਅਸੀਂ ਥੋੜ੍ਹਾ ਜਿਹਾ, ਲਾਈਕ, ਕੋਈ ਅਪਾਇੰਟਮੈਂਟ ਕਰਨਾ ਸੀ, ਪਰ ਪਤਾ ਮੈਨੂੰ ਜਸਟ ਬਹੁਤ ਡੀਪ ਸੀਗਾ ਤੇ ਹਾਂਜੀ, ਦਿਲ ਨੂੰ ਲੱਗ।
ਦਿਲ ਨੂੰ ਲੱਗ ਗਈ ਉਹ ਗੱਲ। ਹੁਣ ਕਿੰਨੀ ਉਮਰ ਆ ਤੁਹਾਡੀ?
ਮੈਂ 13 ਸਾਲ ਦਾ ਆ।
13 ਸਾਲ ਦਾ।
ਹਾਂਜੀ।
ਤੇ ਹੁਣ ਇਦਾਂ ਬਹੁਤ ਸਾਰੇ ਧਾਰਮਿਕ ਗੀਤ ਤੁਹਾਨੂੰ ਯਾਦ ਨੇ?
ਹਾਂਜੀ।
ਹੁਣ ਥੋੜ੍ਹਾ ਜਿਹਾ ਕੁਛ ਸਾਨੂੰ ਇੱਕ ਪੈਰਾ ਕੁਛ ਸੁਣਾ ਸਕਦੇ ਆ?
ਹਾਂਜੀ।
ਕਿਹੜਾ?
ਜੇ ਮੈਂ ਇੱਥੇ ਸੁਣਾਉਣਾ, ਮੈਂ ਉਹ ਵੀ ਸੁਣਾ ਸਕਦਾ।
ਗੱਦਾਰ?
ਹਾਂਜੀ, ਗੱਦਾਰ।
ਜੀ, ਸੁਣਾਓ।
ਕਈ ਸਾਲ ਦੁਨੀਆ ਦੀ ਰਾਜਨੀਤੀ ਸੋਚਦੀ ਰਹੀ, ਐਸਾ ਕੋਈ ਤਰੀਕਾ ਸਿੱਖ ਜਿਹਦੇ ਨਾਲ ਹਾਰ ਜੇ। ਕਿਹਦੇ ਵਿੱਚ ਹੌਸਲਾ ਸੀ ਖੰਡੇ ਵਿੱਚੋਂ ਜੰਮਿਆਂ ਨੂੰ ਅੱਖ ਵਿੱਚ ਅੱਖ ਪਾ ਕੇ ਸਿੱਧਾ ਲਲਕਾਰ ਜੇ। ਸਦੀਆਂ ਦੀ ਖੋਜ ਪਿੱਛੋਂ ਸਾਹਮਣੇ ਇਹ ਗੱਲ ਆਈ, ਮੁੱਕਣਾ ਨਹੀਂ ਸਿੱਖ ਲੱਕ ਸੂਲੀ ਦੇ ਕੋਈ ਚਾੜ੍ਹ ਜੇ। ਇਹਨਾਂ ਨੂੰ ਮੁਕਾਉਣ ਦਾ ਹੈ ਇੱਕੋ ਹੀ ਤਰੀਕਾ ਬਸ, ਸਿੱਖ ਦੀ ਜੇ ਪਿੱਠ ਤੇ ਕੋਈ ਸਿੱਖ ਛੁਰਾ ਮਾਰ ਜੇ। ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣਿਆਂ ਯਾਰਾਂ ਤੋਂ। ਨਾ ਤੀਰਾਂ, ਨਾ ਤੀਰਾਂ, ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣਿਆਂ ਯਾਰਾਂ ਤੋਂ। ਪਹਿਲਾਂ 47 ਵਿੱਚ ਸਾਡੇ ਸਾਨੂੰ ਦਗਾ ਦੇ ਗਏ, 78, 84 ਫਿਰ ਆਈਆਂ ਵੜਗਾਣੀਆਂ। ਹੁਣ ਤੱਕ ਖਾਲਸੇ ਦਾ ਰਾਜ ਹੁੰਦਾ ਦੁਨੀਆ ਤੇ, ਜੇ ਨਾ ਕੁਲਵੰਤ ਸਿਆਂ ਹੁੰਦੀਆਂ ਗੱਦਾਰੀਆਂ, ਉਹ ਜਿਹੜਾ ਹੁੰਦੀਆਂ ਗੱਦਾਰੀਆਂ। ਅਸੀਂ ਭਿੜ ਗਏ ਮੱਛਰੇ ਹਾਥੀ ਨਾਲ, ਅਸੀਂ ਭਿੜ ਗਏ ਮੱਛਰੇ ਹਾਥੀ ਨਾਲ, ਅਸੀਂ ਇੰਗਲ ਤੋਂ ਲੈ ਛਾਤੀ ਨਾਲ, ਨਾ ਟੈਂਕ ਤੋਪ ਦਾ ਭੈ ਸਾਨੂੰ, ਸਾਡਾ ਜਨਮ ਹੋਇਆ ਹਥਿਆਰਾਂ ਤੋਂ। ਨਾ ਤੀਰਾਂ, ਨਾ ਤੀਰਾਂ, ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣਿਆਂ ਯਾਰਾਂ ਤੋਂ।
ਚਲੋ, ਥੋੜੀ ਜਿਹੀ ਬਚਾ ਕੇ ਰੱਖੋ, ਸਟੇਜ ਤੇ ਵੀ ਤੁਸੀਂ ਗਾਉਣਾ ਆ।
ਹਾਂਜੀ।
ਅੱਛਾ, ਹਿਸਟਰੀ ਵੀ ਪੜ੍ਹਦੇ ਆ?
ਹਾਂਜੀ, ਮੈਂ ਹਿਸਟਰੀ ਵੀ ਪੜ੍ਹਦਾ, ਹਾਂਜੀ।
ਕਿਹੜੀ ਚੀਜ਼ ਇਸ ਟਾਈਮ ਤੁਸੀਂ ਪੜ੍ਹ ਰਹੇ ਆ ਜਾਂ ਕਾਹਦੇ ਬਾਰੇ ਹੁਣ ਤੁਸੀਂ ਇਹ ਨੌਲੇਜ ਲੈ ਰਹੇ ਆ?
ਹੁਣ ਮੈਂ ਕਿਉਂਕਿ ਮੈਂ ਇੱਕ ਬੁੱਕ ਸੀਗਾ, ਮੈਂ ਖਾਲਸਾ ਸਕੂਲ ਵਿੱਚ ਪੜ੍ਹਦਾ ਸੀ।
ਠੀਕ ਹੈ।
ਉਹ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਸੀ, ਮੈਂ ਉਹ ਪੜ੍ਹਦਾ ਸੀ ਤੇ ਪੂਰਾ ਬੁੱਕ ਮੁੱਕਿਆ ਨਹੀਂ, ਸੋ ਮੈਂ ਉਹ ਵੀ ਪੜ੍ਹਦਾ ਹੁਣ, ਪਰ ਥੋੜ੍ਹਾ ਜਿਹਾ।
ਸੋ ਫਾਰ ਕਿਹੜੀ ਚੀਜ਼ ਉਹਦੇ ਵਿੱਚੋਂ ਤੁਹਾਨੂੰ ਬੈਸਟ ਲੱਗੀ ਜਾਂ ਵਧੀਆ ਲੱਗੀ, ਜਿਹੜੀ ਬੁੱਕ ਪੜ੍ਹੀ ਆ ਸੋ ਫਾਰ, ਹੈ ਦਿਮਾਗ ਦੇ ਵਿੱਚ ਰਾਈਟ now?
ਮੈਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਜਮਰੌਦ ਦੇ ਕਿਲ੍ਹੇ ਵਿੱਚ, ਜਦੋਂ ਮਹਾਂ ਸਿੰਘ ਜੀ ਜਮਰੌਦ ਦੇ ਕਿਲ੍ਹੇ ਵਿੱਚ ਸੀਗੇ, ਉਹ ਬਹੁਤ, ਕਿਉਂਕਿ ਉਹਦੇ ਬਹੁਤ ਘੱਟ ਨੰਬਰ ਸੀਗੇ ਤੇ ਮੁਗਲਾਂ ਤੇ, ਔਰ ਨਾ ਮੁਗਲਾਂ ਤੇ, ਉਹ ਹੋਰ ਮੈਨੂੰ ਲੱਗਦਾ ਅਫਗਾਨੀ ਤੇ ਬਹੁਤ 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 ਨੰਬਰ ਹਾਂਜੀ, ਜ਼ਿਆਦਾ ਵੱਡਾ ਆਰਮੀ ਸੀਗਾ ਤੇ ਉੱਥੇ ਇੱਕ ਕੰਧ ਡਿੱਗੀ ਸੀ ਤੇ ਉੱਥੇ ਉਹਨਾਂ ਨੇ ਤਾਂ ਰੇਤਾਂ ਤੇ ਬੋਰਿਆਂ ਨਾਲ ਭਰ ਕੇ ਇੱਕ ਹੋਰ ਨਵਾਂ ਕੰਧ ਬਣਾਇਆ ਸੀ ਤੇ ਉਹ ਮੈਨੂੰ, ਉਹ ਬਹੁਤ ਬਰੇਵ ਸੀਗਾ, ਜਸਟ ਬਹੁਤ ਮੈਨੂੰ ਇਨਸਪਾਇਰ ਕੀਤਾ ਸੀ ਕਿਉਂਕਿ even in the hardest times ਤੁਸੀਂ ਇੱਕ, like, you could come up with a solution.
ਜ਼ਿਆਦਾ ਵੱਡਾ,
So ਮੈਨੂੰ ਉਹ ਬਹੁਤ ਪਸੰਦ ਸੀਗਾ।
ਵਧੀਆ ਚੀਜ਼ ਲੱਗੀ।
ਹਾਂਜੀ, ਵਧੀਆ ਚਾਂਦ।
ਸੋ ਬਹੁਤ ਵਧੀਆ ਆ। ਸੋ ਇਹ ਸਾਡਾ ਨੌਜਵਾਨ, ਇਹ ਕੌਮ ਦੇ ਰੌਸ਼ਨ ਜਿਹੜੇ ਇਹ ਨੌਜਵਾਨ ਨੇ, ਇਹਨਾਂ ਦੀ ਸਪੋਰਟ ਕਰੋ, ਇਹਨਾਂ ਦੀ ਹੌਸਲਾ ਅਫਜ਼ਾਈ ਵੱਧ ਤੋਂ ਵੱਧ ਕਰਿਆ ਕਰੋ। ਸ਼ਾਬਾਸ਼ ਮੁੰਡਿਆ, ਮਿਲਦੇ ਆ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।